ਤੇ ਸਤਿਗੁਰੂ ਜੀ ਜਦੋਂ ਇੱਥੇ ਆਏ, ਇੱਥੇ ਸਤਿਗੁਰਾਂ ਦਾ ਪੜਾਅ ਸੀ। ਉਸ ਵੇਲੇ ਜਦੋਂ ਅੰਮ੍ਰਿਤ ਵੇਲੇ ਸਤਿਗੁਰੂ ਜੀ ਬਾਹਰ ਗਏ ਸੀ ਜੰਗਲ ਮੈਦਾਨ, ਤੇ ਉਹ ਨੂਰਦੀਨ ਨੇ ਜਿਹੜਾ ਧੋਖੇ ਨਾਲ ਸਤਿਗੁਰਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਗੜਵਾ ਮਾਰ ਕੇ ਉਹਨੂੰ ਸਤਿਗੁਰਾਂ ਨੇ ਉੱਥੇ ਹੀ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਸੀ। ਤੇ ਉਸ ਸਮੇਂ ਤੋਂ ਹੀ ਉਹ ਜੁੱਤੀਆਂ ਖਾ ਰਿਹਾ ਹੈ ਉੱਥੇ। ਉਹ ਕਬਰ ਦੇ ਵਿੱਚ ਹਾਲੇ ਤੱਕ ਮੁਕਤ ਨਹੀਂ ਹੋਇਆ, ਉਸੇ ਕਬਰ ਦੇ ਵਿੱਚ ਆ। ਤੇ ਜਿਹੜਾ ਗੁਰੂ ਘਰ ਦਾ ਦੋਖੀ ਆ, ਉਹ ਜੇ ਵੇਖ ਲਓ, ਇਸ ਤੋਂ ਸਾਨੂੰ ਪ੍ਰੇਰਨਾ ਇਹ, ਕਿਉਂਕਿ ਗੁਰੂ ਸਾਹਿਬ ਤੇ ਕੌਤਕ ਕਰ ਜਾਂਦੇ, ਪਰ ਇਹਦਾ ਜਿਹੜਾ ਉਹਨਾਂ ਦੇ ਵਿੱਚ ਕੋਈ ਨਾ ਕੋਈ ਰਾਜ ਹੁੰਦਾ ਹੈ, ਕੋਈ ਨਾ ਕੋਈ ਪ੍ਰੇਰਨਾ ਹੁੰਦੀ। ਇਹ ਪ੍ਰੇਰਨਾ ਮਿਲਦੀ ਹੈ ਵੀ ਜਿਹੜਾ ਵੀ ਗੁਰੂ ਘਰ ਦਾ ਦੋਖੀ ਹੋਊਗਾ, ਗੁਰੂ ਘਰ ਨਾਲ ਧਰੋਹ ਕਮਾਊਗਾ, ਉਹ ਮੁਕਤ ਨਹੀਂ ਹੋਊਗਾ। ਸਾਰੀ ਉਮਰ ਉਹਦੀ ਜਿਹੜੀ ਆਤਮਾ ਜੁੱਤੀਆਂ ਹੀ ਖਾਂਦੀ ਰਹੂਗੀ। ਇਹ ਨੂਰਦੀਨ ਦੀ ਜਿਹੜੀ ਕਬਰ ਆ, ਜੁੱਤੀਆਂ ਜਿੱਥੇ ਮਾਰਦੇ ਆ ਸਿੱਖ, ਇਹ ਤੋਂ ਇਹੋ ਹੀ ਸਾਨੂੰ ਸਿੱਖਿਆ ਮਿਲਦੀ ਆ ਵੀ ਗੁਰੂ ਘਰ ਦਾ ਕੋਈ ਧਰੋਹ ਨਾ ਕਮਾਈਏ, ਗੁਰੂ ਘਰ ਦੀ ਸਿੱਖਿਆ ਤੇ ਚੱਲੀਏ। ਜੇ ਸਾਨੂੰ ਵੱਡੇ ਭਾਗ ਆ ਵੀ ਗੁਰੂ ਸਾਹਿਬ ਨੇ ਸਾਨੂੰ ਸਿੱਖਾਂ ਦੇ ਘਰ ਜਨਮ ਮਹਾਰਾਜ ਨੇ, ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ, ਤੇ ਆਪਾਂ ਗੁਰੂ ਦੀਆਂ ਸਿੱਖਿਆ ਤੇ ਚੱਲੀਏ। ਜਿਹੜਾ ਪਾਪੀ ਆ, ਉਹ ਪਾਪੀਆਂ ਦਾ ਹਾਲ ਜਿੱਦਾਂ ਨੂਰਦੀਨ ਦਾ ਹੋ ਰਿਹਾ, ਇਦਾਂ ਹੁੰਦਾ।